ਦੋਸਤੋ, ਸਵਾਗਤ ਆ ਤੁਹਾਡਾ YouTube channel Punjab Knowledge Point 'ਤੇ। ਆਪਣਾ ਜੀਕੇ ਦਾ ਟੌਪਿਕ ਚੱਲ ਰਿਹਾ, ਪਾਰਟ ਅੱਜ ਆਪਾਂ ਅੱਠ ਕਰਾਂਗੇ, First in India. ਹਾਂਜੀ, ਸਟਾਰਟ ਕਰਦੇ ਹਾਂ। ਭਾਰਤ ਵਿੱਚ ਪਹਿਲਾ A T M ਕਿੱਥੇ ਸਥਾਪਿਤ ਕੀਤਾ ਗਿਆ? ਹਾਂਜੀ, ਦੋ ਆਨਸਰ। ਕਰੈਕਟ ਆਨਸਰ ਇਹਦਾ ਹੈਗਾ ਜੀ ਬੀ ਆਪਸ਼ਨ, ਮੁੰਬਈ। ਉੱਨੀ ਸੌ ਸਤਾਸੀ ਈਸਵੀ ਦੇ ਵਿੱਚ H S B C bank ਨੇ ਪਹਿਲਾ A T M Mumbai ਦੇ ਵਿੱਚ ਸਥਾਪਿਤ ਕੀਤਾ, ਨੋਟ ਕਰ ਲਓ। ਅਗਲਾ ਕੁਐਸਚਨ, ਦੱਖਣੀ ਧਰੁਵ 'ਤੇ ਜਾਣ ਵਾਲਾ ਪਹਿਲਾ ਭਾਰਤੀ ਕੌਣ ਸੀ? ਸਾਊਥ ਪੋਲ 'ਤੇ ਜਾਣ ਵਾਲਾ ਪਹਿਲਾ ਭਾਰਤੀ ਕੌਣ ਸੀ? ਹਾਂਜੀ, correct answer B option, Commander S K Sharma. Commander S K Sharma ਉੱਨੀ ਸੌ ਸੱਠ ਈਸਵੀ ਦੇ ਵਿੱਚ ਸਾਊਥ ਪੋਲ 'ਤੇ ਜਾਂਦੇ ਹਨ। ਨੈਕਸਟ ਕੁਐਸਚਨ ਦੇਖਦੇ ਹਾਂ। ਭਾਰਤ ਦਾ ਪਹਿਲਾ ਰੱਖਿਆ ਮੰਤਰੀ, ਡਿਫੈਂਸ ਮਿਨਿਸਟਰ ਕੌਣ ਸੀ ਜਿਸ ਨੇ ਦੇਸ਼ ਦੇ ਬਾਹਰ ਹਵਾਈ ਜਹਾਜ਼ ਉਡਾਇਆ? ਹਾਂਜੀ, ਦੇਸ਼ ਤੋਂ ਬਾਹਰ ਹਵਾਈ ਜਹਾਜ਼ ਨੂੰ ਉਡਾਉਣ ਵਾਲਾ ਪਹਿਲਾ ਡਿਫੈਂਸ ਮਿਨਿਸਟਰ ਕੌਣ ਸੀ? ਹਾਂਜੀ, ਇਹਦਾ correct answer D option, George Fernandes. George Fernandes ਜਿਹੜਾ ਸੀਗਾ, ਇਹ ਦੋ ਹਜ਼ਾਰ ਤਿੰਨ ਦੇ ਵਿੱਚ ਰੂਸ ਜਾਂਦਾ ਹੈ, ਠੀਕ ਹੈ। ਉੱਥੇ ਇੱਕ ਆਪਣਾ ਜਹਾਜ਼ ਜਿਹੜਾ ਆਪਾਂ ਰੂਸ ਤੋਂ ਖਰੀਦਿਆ ਸੀਗਾ, Sukhoi Sukhoi thirty M K I fighter jet ਨੂੰ ਉਡਾਉਂਦੇ ਨੇ, ਠੀਕ ਹੈ ਜੀ। ਨੈਕਸਟ ਕੁਐਸਚਨ, ਭਾਰਤ ਦਾ ਪਹਿਲਾ ਕ੍ਰਿਕਟ ਟੈਸਟ ਕਪਤਾਨ ਕੌਣ ਸੀ? ਹਾਂਜੀ, ਕ੍ਰਿਕਟ ਟੈਸਟ ਕਪਤਾਨ ਦੀ ਗੱਲ ਹੋ ਰਹੀ ਹੈ, ਕੌਣ ਸੀ ਪਹਿਲਾ? ਕਰੈਕਟ ਆਨਸਰ ਹੈਗਾ B option, C K Naidu. C K Naidu ਉੱਨੀ ਸੌ ਬੱਤੀ ਦੇ ਵਿੱਚ ਕਪਤਾਨ ਬਣਦੇ ਨੇ ਪਹਿਲੇ। ਨੈਕਸਟ ਕੁਐਸਚਨ, ਭਾਰਤੀ ਸ਼ਹਿਰ ਮਿਨੀਕੋਏ ਦਾ ਪਹਿਲਾ ਨਾਮ ਕੀ ਸੀ? ਹਾਂਜੀ, ਦੱਸੋ ਮਿਨੀਕੋਏ ਦਾ ਪਹਿਲਾ ਨਾਮ ਕੀ ਸੀ? ਜਿਹੜਾ ਮਿਨੀਕੋਏ ਸ਼ਹਿਰ ਹੈ, ਕਿੱਥੇ ਹੈ, ਕਿਹੜੇ ਸਟੇਟ 'ਚ ਜਾਂ ਯੂਟੀ 'ਚ ਹੈ ਇਹ? ਹਾਂਜੀ, ਇਹ ਕਿਹੜੀ ਯੂਟੀ 'ਚ ਹੈ? ਇਹ ਯੂਟੀ 'ਚ ਪੈਂਦਾ ਹੈ। ਇਹ ਪੈਂਦਾ ਜੀ ਆਪਣੇ ਲਕਸ਼ਦੀਪ। ਲਕਸ਼ਦੀਪ ਦਾ ਇੱਕ ਟਾਪੂ ਹੈਗਾ ਮਿਨੀਕੋਏ।
ਪਹਿਲਾ ਨਾਮ ਇਹਦਾ ਕੀ ਸੀ? ਮਲਿਕਾ। ਮਲਿਕਾ ਦਾ ਮਤਲਬ ਹੁੰਦਾ ਰਾਣੀ, ਯਾਦ ਰੱਖਿਓ। ਨੈਕਸਟ ਕੁਐਸਚਨ, ਭਾਰਤ ਵਿੱਚ ਪਹਿਲੀ ਈ ਕੋਰਟ ਕਿੱਥੇ ਸਥਾਪਿਤ ਕੀਤੀ ਗਈ? ਈ ਕੋਰਟ ਮੀਨਿੰਗ, ਈ ਮਤਲਬ ਇਲੈਕਟ੍ਰੋਨਿਕ, ਜਿੱਥੇ ਸਾਰਾ ਕੰਮ ਡਿਜੀਟਲ ਹੀ ਹੁੰਦਾ ਗਾ। ਇਲੈਕਟ੍ਰੋਨਿਕ ਕੋਰਟ ਕਿੱਥੇ ਸਥਾਪਿਤ ਕੀਤੀ ਗਈ? ਹਾਂਜੀ, ਕਰੈਕਟ ਆਨਸਰ ਹੈਗਾ ਸੀ ਆਪਸ਼ਨ, ਅਹਿਮਦਾਬਾਦ। ਅਹਿਮਦਾਬਾਦ ਦੀ ਹਾਈ ਕੋਰਟ ਦੇ ਵਿੱਚ ਪਹਿਲੀ ਈ ਕੋਰਟ ਸਥਾਪਿਤ ਕਿੱਥੇ ਗਈ ਕੀਤੀ ਗਈ। ਨੈਕਸਟ ਕੁਐਸਚਨ ਦੇਖਦੇ ਹਾਂ। ਭਾਰਤ ਦੀ ਪਹਿਲੀ ਮਹਿਲਾ ਰਿਜ਼ਰਵ ਬੈਂਕ ਦੀ ਡਿਪਟੀ ਗਵਰਨਰ ਕੌਣ ਸੀ? ਹਾਂਜੀ, ਪਹਿਲੀ ਮਹਿਲਾ, ਪਹਿਲੀ first woman deputy governor R B I ਦੀ ਹੈ ਨਾ, ਕੌਣ ਸੀਗੀ? ਹਾਂਜੀ, ਸੀ ਆਪਸ਼ਨ ਹੈ ਕੇ ਜੇ ਉਦੇਸੀ। ਕੇ ਜੇ ਉਦੇਸੀ। ਹਾਂਜੀ, ਕੇ ਜੇ ਉਦੇਸੀ ਸਨ, ਜੋ ਜੂਨ ਦੋ ਹਜ਼ਾਰ ਤਿੰਨ ਦੇ ਵਿੱਚ ਡਿਪਟੀ ਗਵਰਨਰ ਬਣਦੇ ਨੇ। ਅਗਲਾ ਕੁਐਸਚਨ ਕਰਦੇ ਹਾਂ। ਭਾਰਤ ਦਾ ਪਹਿਲਾ ਰਾਸ਼ਟਰੀ ਦੁਰਘਟਨਾ ਜਾਂਚ ਕੇਂਦਰ, ਮਤਲਬ ਨੈਸ਼ਨਲ ਡਿਜ਼ਾਸਟਰ ਰਿਸਪੌਂਸ ਫੋਰਸ, ਜਿਹਨੂੰ ਆਪਾਂ ਬੋਲਦੇ ਹਾਂ ਐਨ ਡੀ ਆਰ ਐਫ। ਬਹੁਤ ਅੱਜ ਕੱਲ੍ਹ ਇਹ ਆਉਂਦਾ ਖਬਰਾਂ 'ਚ, ਐਨ ਡੀ ਆਰ ਐਫ ਦੀ ਟੀਮਾਂ ਆਉਂਦੀਆਂ ਨੇ ਜਦੋਂ ਵੀ ਕੋਈ ਹੜ੍ਹਾਂ ਦੀ ਸਥਿਤੀ ਆ ਜਾਂਦੀ ਜਾਂ ਕੋਈ ਹੈ ਨਾ ਕੁਦਰਤੀ ਮਾਰ ਪੈਂਦੀ ਕਿਤੇ, ਤਾਂ ਉੱਥੇ ਇਹ ਫੋਰਸ ਪਹੁੰਚਦੀ ਹੈ। ਸਭ ਤੋਂ ਪਹਿਲਾਂ ਕਿਹੜੇ ਰਾਜ ਵਿੱਚ ਇਹ ਸਥਾਪਿਤ ਕੀਤੀ ਗਈ ਸੀ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਸੀ ਆਪਸ਼ਨ, ਆਂਧਰਾ ਪ੍ਰਦੇਸ਼। ਆਂਧਰਾ ਪ੍ਰਦੇਸ਼ ਦੇ ਵਿੱਚ ਉੱਨੀ ਸੌ ਤਰਾਨਵੇਂ ਨੂੰ ਇਹ ਬਣਾਈ ਗਈ, ਉੱਥੇ ਸਥਾਪਿਤ ਕੀਤੀ ਗਈ ਪਹਿਲੀ ਵਾਰ। ਚੌਦਵਾਂ ਕੁਐਸਚਨ, ਇੱਕ ਸੌ ਚੌਦਵਾਂ, ਭਾਰਤ ਦਾ ਪਹਿਲਾ A I ਸਕੂਲ, A I ਮਤਲਬ ਆਰਟੀਫਿਸ਼ੀਅਲ ਇੰਟੈਲੀਜੈਂਟ ਇੰਟੈਲੀਜੈਂਸ ਸਕੂਲ ਕਿੱਥੇ ਖੋਲ੍ਹਿਆ ਗਿਆ? ਹਾਂਜੀ, ਕਿੱਥੇ ਖੋਲ੍ਹਿਆ ਗਿਆ ਇਹ? ਚੌਦਵੇਂ ਦਾ ਆਨਸਰ ਹੈਗਾ ਸੀ ਆਪਸ਼ਨ, ਤਿਰੂਵਨੰਤਪੁਰਮ। ਤਿਰੂਵਨੰਤਪੁਰਮ ਕਿਹਦੀ ਕੈਪੀਟਲ ਹੈ, ਕਿਹਦੀ ਰਾਜਧਾਨੀ ਹੈ ਇਹ? ਕੇਰਲਾ ਦੀ। ਕੇਰਲਾ ਨਾ, ਕੇਰਲਾ ਆਪਣਾ ਰਾਜ ਹੈਗਾ। ਕਦੋਂ ਖੋਲ੍ਹਿਆ ਗਿਆ? ਦੋ ਹਜ਼ਾਰ ਤੇਈ ਦੇ ਵਿੱਚ, ਯਾਦ ਰੱਖਿਓ ਉਹਨੂੰ ਵੀ। ਨੈਕਸਟ ਕੁਐਸਚਨ ਦੇਖਦੇ ਹਾਂ। ਭਾਰਤ ਦੀ ਪਹਿਲੀ ਮਹਿਲਾ ਅੰਤਰਰਾਸ਼ਟਰੀ ਏਅਰਲਾਈਨ ਪਾਇਲਟ ਕੌਣ ਸੀ? ਹਾਂਜੀ, ਪਹਿਲੀ ਮਹਿਲਾ ਅੰਤਰਰਾਸ਼ਟਰੀ ਏਅਰਲਾਈਨ ਪਾਇਲਟ ਕੌਣ ਸੀਗੀ? Correct answer C option, Durga Banerjee. Durga Banerjee ਉੱਨੀ ਸੌ ਛਿਆਹਠ ਈਸਵੀ ਦੇ ਵਿੱਚ ਆਪਣੀ ਸਰਕਾਰੀ ਏਅਰਲਾਈਨ ਸੀ ਇੰਡੀਅਨ ਏਅਰਲਾਈਨ, ਠੀਕ ਹੈ ਜੀ, ਇੰਡੀਅਨ ਏਅਰਲਾਈਨ ਦੀ ਇਹ ਪਾਇਲਟ ਸੀਗੀ, ਜੋ ਅੰਤਰਰਾਸ਼ਟਰੀ ਉਡਾਨਾਂ ਭਰਦਾ ਸੀ ਆਪਣਾ, ਠੀਕ ਹੈ। ਭਾਰਤ ਦਾ ਪਹਿਲਾ ਵਿਅਕਤੀ ਜਿਸ ਨੂੰ ਆਲ ਇੰਗਲੈਂਡ ਬੈਡਮਿੰਟਨ ਚੈਂਪੀਅਨਸ਼ਿਪ ਦਾ ਖਿਤਾਬ ਮਿਲਿਆ। ਹਾਂਜੀ, ਪਹਿਲਾ ਵਿਅਕਤੀ ਕੌਣ ਸੀ ਜਿਹਨੂੰ ਆਲ ਇੰਗਲੈਂਡ ਬੈਡਮਿੰਟਨ ਦੇ ਵਿੱਚ ਚੈਂਪੀਅਨਸ਼ਿਪ ਦਾ ਖਿਤਾਬ ਮਿਲਿਆ? ਹਾਂਜੀ, ਕਰੈਕਟ ਆਨਸਰ ਏ ਆਪਸ਼ਨ, ਪ੍ਰਕਾਸ਼ ਪਾਦੂਕੋਣ। ਜਾਣਦੇ ਹੋਗੇ ਪ੍ਰਕਾਸ਼ ਪਾਦੂਕੋਣ ਨੂੰ ਉੱਨੀ ਸੌ ਅੱਸੀ ਈਸਵੀ ਦੇ ਵਿੱਚ ਖਿਤਾਬ ਮਿਲਦਾ ਇਹ ਆਲ ਇੰਗਲੈਂਡ ਬੈਡਮਿੰਟਨ ਚੈਂਪੀਅਨਸ਼ਿਪ ਦਾ। ਨੈਕਸਟ ਕੁਐਸਚਨ, ਆਜ਼ਾਦ ਭਾਰਤ ਦਾ ਪਹਿਲਾ ਕੇਂਦਰੀ ਬਜਟ, ਫਸਟ ਯੂਨੀਅਨ ਬਜਟ ਕਿਸ ਨੇ ਪਾਸ ਕੀਤਾ? ਹਾਂਜੀ, ਜਦੋਂ ਦੇਸ਼ ਆਜ਼ਾਦ ਹੋ ਜਾਂਦਾ ਤਾਂ ਆਪਣਾ ਪਹਿਲਾ ਬਜਟ ਹੁੰਦਾ ਗਾ, ਉਹ ਕਿਸ ਦੁਆਰਾ ਪਾਸ ਕੀਤਾ ਜਾਂਦਾ ਗਾ, ਹੈ ਨਾ? ਕੌਣ ਸੀ ਉਸ ਸਮੇਂ ਆਪਣਾ ਜਾਂ ਮਿਨਿਸਟਰ ਸੀਗਾ? ਅਤੇ ਇਹਦਾ ਕਰੈਕਟ ਆਨਸਰ ਹੈਗਾ B option, R K Shanmugam Chetty. R K Shanmugam Chetty, ਯਾਦ ਰੱਖਿਓ, ਠੀਕ ਹੈ ਜੀ। ਕਦੋਂ ਇਹ ਪਾਸ ਕਰਦਾ ਗਾ ਬਿੱਲ, ਮਤਲਬ ਹੈ ਨਾ, ਲੋਕ ਸਭਾ ਦੇ ਵਿੱਚ, ਰਾਜ ਸਭਾ 'ਚ ਨਾ, ਇਹ ਇਹ ਛੱਬੀ ਨਵੰਬਰ ਉੱਨੀ ਸੌ ਸੰਤਾਲੀ ਨੂੰ ਪਹਿਲਾ ਇਹ ਪਹਿਲੀ ਵਾਰ ਇਹ ਕੇਂਦਰ ਦੇ ਵਿੱਚ ਬਜਟ ਨੂੰ ਪਾਸ ਕਰਦਾ, ਪੇਸ਼ ਕਰਦਾ ਗਾ। ਇੱਕ ਸੌ ਅਠਾਰਵਾਂ, ਪਹਿਲੀ ਭਾਰਤੀ ਮਹਿਲਾ ਜਿਸ ਨੇ ਓਲੰਪਿਕ ਖੇਡਾਂ ਵਿੱਚ ਤਗਮਾ ਜਿੱਤਿਆ। ਪਹਿਲੀ ਫਸਟ ਵੂਮਨ ਕਿਹੜੀ ਸੀ ਜਿਹਨੇ ਓਲੰਪਿਕ ਗੇਮਾਂ ਵਿੱਚ ਨਾ ਤਗਮਾ ਜਿੱਤਦੀ ਹੈ? ਕੌਣ ਸੀ? ਕਰੈਕਟ ਆਨਸਰ ਹੈਗਾ ਸੀ ਆਪਸ਼ਨ, ਕਰਨਮ ਮਲੇਸਵਰੀ। ਕਰਨਮ ਮਲੇਸਵਰੀ ਸਨ, ਜਿਨ੍ਹਾਂ ਨੇ ਸੰਨ ਦੋ ਹਜ਼ਾਰ ਦੇ ਵਿੱਚ ਪਹਿਲੀ ਵਾਰ ਸਿਡਨੀ 'ਚ ਹੈ ਨਾ, ਸਿਡਨੀ ਆਸਟ੍ਰੇਲੀਆ ਦੇ ਇੱਕ ਸ਼ਹਿਰ ਹੈ, ਉੱਥੇ ਓਲੰਪਿਕਸ ਹੁੰਦੀਆਂ ਨੇ, ਵੇਟ ਲਿਫਟਿੰਗ ਹੈ ਨਾ, ਵੇਟ ਲਿਫਟਿੰਗ ਵੇਟ ਲਿਫਟਿੰਗ ਦੇ ਵਿੱਚ ਇਹਨਾਂ ਨੂੰ ਕਿਹੜਾ ਮੈਡਲ ਮਿਲਦਾ? ਕਾਂਸੀ ਦਾ ਤਗਮਾ, ਜਿਹਨੂੰ ਬ੍ਰੌਂਜ ਬੋਲਦੇ ਨੇ, ਬ੍ਰੌਂਜ ਮੈਡਲ ਜਿੱਤਿਆ ਨੇ। ਅਗਲਾ ਕੁਐਸਚਨ ਦੇਖਦੇ ਹਾਂ। ਭਾਰਤ ਦਾ ਪਹਿਲਾ ਨੈਸ਼ਨਲ ਪਾਰਕ ਜਿਹਨੂੰ ਟਾਈਗਰ ਰਿਜ਼ਰਵ ਘੋਸ਼ਿਤ ਕੀਤਾ ਗਿਆ। ਹਾਂਜੀ, ਪਹਿਲਾ ਕਿਹੜਾ ਸੀ ਨੈਸ਼ਨਲ ਪਾਰਕ ਜਿਹਨੂੰ ਟਾਈਗਰ ਰਿਜ਼ਰਵ ਘੋਸ਼ਿਤ ਕੀਤਾ ਗਿਆ ਸੀਗਾ? ਕਰੈਕਟ ਆਨਸਰ ਹੈਗਾ ਇਹਦੀ ਸੀ ਆਪਸ਼ਨ ਜੀ, ਜਿਮ ਕਾਰਬੇਟ ਨੈਸ਼ਨਲ ਪਾਰਕ। ਇਹ ਕਿੱਥੇ ਹੈਗਾ? ਇਹ ਯੂਕੇ 'ਚ ਹੈ। ਯੂਕੇ ਮਤਲਬ ਕਿ ਉੱਤਰਾਖੰਡ, ਠੀਕ ਹੈ ਜੀ, ਉੱਤਰਾਖੰਡ। ਉੱਨੀ ਸੌ ਤਿਹੱਤਰ ਦੇ ਵਿੱਚ ਪ੍ਰੋਜੈਕਟ ਟਾਈਗਰ ਸਟਾ ਆਪਣਾ ਸਰ ਸਰਕਾਰ ਨੇ ਸਟਾਰਟ ਕੀਤਾ ਸੀਗਾ, ਉਹਦੇ ਅਧੀਨ ਜਿਮ ਕਾਰਬੇਟ ਨੈਸ਼ਨਲ ਪਾਰਕ ਨੂੰ ਨੈਸ਼ਨਲ ਟਾਈਗਰ ਰਿਜ਼ਰਵ ਬਣਾਇਆ ਗਿਆ ਸੀਗਾ। ਲਾਸਟ ਕੁਐਸਚਨ ਦੇਖਦੇ ਹਾਂ ਜੀ। ਭਾਰਤ ਦੀ ਪਹਿਲੀ ਰਿਮੋਟ ਸੈਂਸਿੰਗ ਸੈਟੇਲਾਈਟ ਰਿਮੋਟ ਸੈਂਸਿੰਗ ਸੈਟੇਲਾਈਟ ਕਿਹੜੀ ਸੀ? ਹਾਂਜੀ, ਰਿਮੋਟ ਸੈਂਸਿੰਗ ਸੈਟੇਲਾਈਟ ਕਿਹੜੀ ਸੀ ਪਹਿਲੀ ਭਾਰਤ ਦੀ? Correct answer B option, I R S A I R S one A. ਹਾਂਜੀ, I R S one A, ਇਹ ਉੱਨੀ ਸੌ ਅਠਾਸੀ ਈਸਵੀ ਦੇ ਵਿੱਚ ਸੋਵੀਅਤ ਯੂਨੀਅਨ, ਠੀਕ ਹੈ ਜੀ, ਦੇ ਲਾਂਚ ਵਹੀਕਲ ਦੁਆਰਾ ਉੱਤੇ ਹੀ ਲਾਂਚ ਕੀਤਾ ਜਾਂਦਾ ਗਾ। ਪਹਿਲਾ ਕੌਣ ਸੀ ਆਪਣਾ satellite, remote sensing satellite? I R S one A. ਹਾਂਜੀ, ਜੇ ਤੁਹਾਨੂੰ ਸਾਡੇ ਪੜ੍ਹਾਏ ਗਏ ਕੁਐਸਚਨ ਵਧੀਆ ਲੱਗੇ ਤਾਂ ਸਾਡੀ ਵੀਡੀਓ ਨੂੰ ਲਾਈਕ ਕਰਿਓ ਹੈ ਨਾ, ਅਤੇ ਸ਼ੇਅਰ ਵੀ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਧੰਨਵਾਦ ਜੀ, thank you.